ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਬੂੰਦੀ ਵਾਲੇ ਲੱਡੂ। ਉਸ ਦੇ ਲਈ ਲੈਤੇ ਜੀ ਆਪਾਂ ਇੱਕ ਕੌਲੀ ਬੇਸਣ ਦੀ ਤੇ ਪੌਣੀ ਕੁ ਕੌਲੀ ਚੀਨੀ ਦੀ। ਆਪਾਂ ਜਿੰਨੀ ਚੀਨੀ ਲੈਤੀ ਉਨਾ ਹੀ ਇਸ ਲਈ ਚਾਸ਼ਨੀ ਬਣਾਵਾਂਗੇ। ਕੜਾਹੀ ਦੇ ਵਿੱਚ ਆਪਾਂ ਜੀ ਹੁਣ ਚੀਨੀ ਨੂੰ ਪਾ ਲਵਾਂਗੇ ਤੇ ਇੰਨਾ ਹੀ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ ਤੇ ਥੋੜ੍ਹਾ ਜਿਹਾ ਘੱਟ ਹੀ ਪਾਣੀ ਪਾਵਾਂਗੇ ਆਪਾਂ ਇਸ ਦੇ ਵਿੱਚ। ਤੇ ਪੌਣੀ ਕੁ ਕੌਲੀ ਜਿਵੇਂ ਚੀਨੀ ਦੀ ਸੀ, ਉਨਾ ਹੀ ਆਪਾਂ ਇਸ ਦੇ ਵਿੱਚ ਪਾਣੀ ਪਾਉਣਾ। ਤੇ ਇਹ ਲੱਡੂ ਜਿਹੜੇ ਜੀ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਤੇ ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਘੋਲ ਲੈਣਾ ਗਾ ਜੀ ਤੇ ਚੰਗੀ ਤਰ੍ਹਾਂ ਇਸ ਦੀ ਚਾਸ਼ਨੀ ਜਿਹੜੀ ਉਹ ਬਣਾਵਾਂਗੇ। ਤੇ ਥੋੜ੍ਹੀ ਜਿਹੀ ਹਲਕੀ ਤਾਰ ਵਾਲੀ ਚਾਸ਼ਨੀ ਜਿਹੜੀ ਉਹ ਬਣਾਉਣੀ ਹੈਗੀ, ਬਾਹਲਾ ਜ਼ਿਆਦਾ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣੀ। ਤੇ ਇਸ ਨੂੰ ਆਪਾਂ ਹਿਲਾਉਂਦੇ ਹੀ ਰਹਿਣਾ ਗਾ ਕੜਛੀ ਦੀ ਮਦਦ ਨਾਲ। ਚੀਨੀ ਆਪਣੀ ਬਸ ਥੋੜ੍ਹੀ ਜਿਹੀ ਆਪਾਂ ਘੱਟ ਲੱਗੀ ਤਾਂ ਹੋਰ ਵੀ ਪਾ ਲਿੱਤੀ ਸੀਗੀ ਚੀਨੀ, ਕਿਉਂਕਿ ਮਿੱਠਾ ਆਪਾਂ ਇੱਥੇ ਆਪਦੇ ਹਿਸਾਬ ਨਾਲ ਜਿਹੜਾ ਪਾ ਸਕਦੇ ਹੈਗੇ। ਤੇ ਉਨਾ ਹੀ ਆਪਾਂ ਪਾਣੀ ਜਿਹੜਾ ਇਹਦੇ ਵਿੱਚ ਹੋਰ ਪਾ ਲਿੱਤਾ ਸੀਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾਵਾਂਗੇ ਤੇ ਚੀਨੀ ਆਪਣੀ ਜੀ ਘੁਲ ਗਈ। ਤੇ ਹੁਣ ਆਪਾਂ ਇਸ ਦੇ ਵਿੱਚ ਦੁੱਧ ਆ ਜਿਹੜਾ ਉਹ ਪਾਵਾਂਗੇ। ਚੀਨੀ ਜਿਹੜੀ ਸਾਫ਼ ਕਰਨ ਦੇ ਲਈ ਇਹ ਦੁੱਧ ਆਪਾਂ ਤਾਂ ਪਾਇਆ ਗਾ, ਜਿਹੜੀ ਚੀਨੀ ਦੇ ਉੱਪਰ ਝੱਗ ਜਿਹੀ ਆ ਜਾਂਦੀ ਆ ਵੀ ਉਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਉਤਾਰ ਲਵਾਂਗੇ ਤੇ ਚੀਨੀ ਆਪਣੀ ਜਿਹੜੀ ਹੋ ਜੂਗੀ ਸਾਫ਼ ਦੁੱਧ ਦੇ ਨਾਲ। ਇਸ ਕਰਕੇ ਆਪਾਂ ਇਸ ਦੇ ਵਿੱਚ ਜਿਹੜਾ ਦੁੱਧ ਪਾਇਆ ਗਾ। ਤੇ ਇਹ ਲੱਡੂ ਬਣ ਕੇ ਜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੇ ਨੇ, ਬਹੁਤ ਹੀ ਸਵਾਦ ਬਣਦੇ ਨੇ। ਇਹ ਦੇਖੋ ਜੀ, ਝੱਗ ਆ ਗਈ ਉੱਪਰ ਚੀਨੀ ਦੇ। ਹੁਣ ਆਪਾਂ ਇਸ ਦੇ ਝਾਰੀ ਦੇ ਨਾਲ ਝੱਗ ਆ ਜਿਹੜੀ ਸਾਰੀ ਆਪਾਂ ਕੱਢ ਲੈਣੀ ਆ ਬਾਹਰ ਤੇ ਆਪਣੀ ਚੀਨੀ ਹੋ ਜੂਗੀ ਸਾਫ਼। ਤੇ ਸਾਰੀ ਝੱਗ ਜਿਹੜੀ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕੱਢਾਂਗੇ। ਚੀਨੀ ਆਪਣੀ ਸਾਫ਼ ਹੋ ਗਈ ਤੇ ਆਪਣੀ ਜਿਹੜੀ ਸੀਗੀ ਝੱਗ ਸੀਗੀ ਉਹ ਕੱਢ ਲੈਤੀ ਸੀ ਬਾਹਰ, ਤਾਂ ਜਿਹੜੀ ਥੋੜ੍ਹੀ ਬਹੁਤੀ ਰਹਿ ਗਈ ਆਪਾਂ ਬਾਅਦ ਵਿੱਚ ਵੀ ਕੱਢ ਸਕਦੇ ਹੈਗੇ। ਤੇ ਹੁਣ ਆਪਾਂ ਬੇਸਣ ਦੇ ਵਿੱਚ ਜਿਹੜਾ ਲੱਡੂਆਂ ਵਾਲਾ ਕਲਰ ਹੁੰਦਾ ਇਹ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ। ਤੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਇੱਕ ਚੁਟਕੀ ਦੇ ਕਰੀਬ ਜਿਹੜੇ ਇਹ ਪਾਇਆ ਹੋਇਆ ਹੈਗਾ ਬੇਸਣ ਦੇ ਵਿੱਚ ਲੱਡੂਆਂ ਵਾਲਾ ਕਲਰ। ਤੇ ਹੁਣ ਆਪਾਂ ਪਹਿਲਾਂ ਇਸ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਸੁੱਕੇ ਦੇ ਵਿੱਚ ਹੀ ਆਪਾਂ ਚੰਗੀ ਤਰ੍ਹਾਂ ਜਿਹੜਾ ਕਲਰ ਆ ਉਹ ਮਿਕਸ ਕਰਨਾ ਗਾ। ਇਸੇ ਤਰ੍ਹਾਂ ਹੀ ਆਪਾਂ ਕਲਰ ਨੂੰ ਮਿਕਸ ਕਰਦੇ ਰਹਿਣਾ ਗਾ। ਫਿਰ ਆਪਾਂ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਪਾਣੀ ਆ ਉਹ ਪਾ ਦੇਵਾਂਗੇ।
ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਉਹ ਪਾਉਂਦੇ ਰਹਾਂਗੇ ਇਸ ਦੇ ਵਿੱਚ ਅਤੇ ਆਪਾਂ ਇਸ ਨੂੰ ਮਿਕਸ ਕਰਦੇ ਰਹਾਂਗੇ, ਕਿਉਂਕਿ ਆਪਾਂ ਨੂੰ ਇਹ ਘੋਲ ਆ ਜਿਹੜਾ ਇਹ ਪਤਲਾ ਹੀ ਚਾਹੀਦਾ ਗਾ। ਆਪਾਂ ਇਸ ਦੇ ਵਿੱਚ ਪਾਣੀ ਜਿਹੜਾ ਹੋਰ ਵੀ ਐਡ ਕਰਾਂਗੇ ਅਤੇ ਕਲਰ ਜਿਹੜਾ ਸਹੀ ਆ ਰਿਹਾ ਹੈਗਾ ਅਤੇ ਆਪਾਂ ਨੂੰ ਕਲਰ ਦੀ ਹੋਰ ਜ਼ਰੂਰਤ ਨਹੀਂ ਪਵੇਗੀ ਅਤੇ ਆਪਾਂ ਇਸੇ ਨੂੰ ਘੋਲ ਲਵਾਂਗੇ। ਇਸ ਤਰ੍ਹਾਂ ਦਾ ਆਪਾਂ ਨੂੰ ਜਿਹੜਾ ਘੋਲ ਆ ਉਹ ਇਸ ਤਰ੍ਹਾਂ ਦਾ ਚਾਹੀਦਾ ਆਪਾਂ ਨੂੰ। ਆਪਾਂ ਘੋਲ ਕਰ ਲਿਆ ਜੀ ਤਿਆਰ। ਹੁਣ ਆਪਾਂ ਜਿਹੜੀ ਚਾਸ਼ਨੀ ਆ ਇਹ ਵੀ ਆਪਾਂ ਨੂੰ ਗਰਮ ਚਾਹੀਦੀ ਹੈਗੀ ਅਤੇ ਚਾਸ਼ਨੀ ਆਪਣੀ ਬਣ ਕੇ ਹੋ ਗਈ ਤਿਆਰ। ਹਲਕੀ ਜਿਹੀ ਤਾਰ ਵਾਲੀ ਜਿਹੜੀ ਚਾਸ਼ਨੀ ਉਹ ਬਣ ਗਈ ਸੀ ਆਪਣੀ। ਅਤੇ ਹੁਣ ਆਪਾਂ ਜਿਹੜਾ ਪੈਨ ਦੇ ਵਿੱਚ ਤੇਲ ਪਾਇਆ ਗਾ, ਆਪਾਂ ਨੂੰ ਇਹ ਜਿਹੀ ਝਾਰੀ ਚਾਹੀਦੀ ਹੈ, ਨਾ ਹੀ ਇਹਦੇ 'ਤੇ ਬਰੀਕ ਸੁਰਾਖ ਨੇ, ਨਾ ਹੀ ਜ਼ਿਆਦਾ ਮੋਟੇ। ਇਸ ਦੇ ਨਾਲ ਜਿਹੜੇ ਬੂੰਦੀ ਬਣੂਗੀ ਉਹ ਵਧੀਆ ਗੋਲ ਬਣ ਕੇ ਤਿਆਰ ਹੋਊਗੀ ਬੂੰਦੀ। ਅਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੀ ਹੈ ਬੇਸਣ ਘੋਲਿਆ ਹੋਇਆ ਸੀ ਆਪਾਂ ਉਹ ਪਾ ਲਵਾਂਗੇ। ਕਈ ਵਾਰੀ ਆਪਾਂ ਕੀ ਹੁੰਦਾ ਵੀ ਬੋਤਲ ਦੇ ਵਿੱਚ ਵੀ ਇਸਦੇ ਸੁਰਾਖ ਕਰ ਲੈਂਦੇ ਹੁੰਦੇ ਹਾਂ, ਉਸ ਦੇ ਵਿੱਚ ਵੀ ਬੇਸਣ ਜਿਹੜਾ ਪਾ ਸਕਦੇ ਹਾਂ ਆਪਾਂ, ਘੋਲਿਆ ਕਰਿਆ ਹੁੰਦਾ ਤਿਆਰ ਜਿਹੜਾ ਆਪਣਾ। ਅਤੇ ਹੁਣ ਆਪਾਂ ਇਸ ਦੇ ਵਿੱਚ ਬੇਸਣ ਜਿਹੜਾ ਉਹ ਪਾਵਾਂਗੇ, ਕਿਉਂਕਿ ਮੈਂ ਇੱਕ ਹੱਥ ਦੇ ਨਾਲ ਵੀਡੀਓ ਬਣਾ ਰਹੀ ਸੀ ਅਤੇ ਬੇਸਣ ਮੇਰੇ ਤੋਂ ਇੱਕ ਹੱਥ ਨਾਲ ਨਹੀਂ ਪੈ ਰਿਹਾ ਸੀ, ਇਸ ਕਰਕੇ ਬੂੰਦੀ ਜਿਹੜੀ ਤੁਹਾਨੂੰ ਘੱਟ ਹੀ ਦਿਖਾਵਾਂਗੇ ਆਪਾਂ। ਲਓ ਜੀ, ਇਸ ਤਰ੍ਹਾਂ ਦੀ ਆਪਣੀ ਬੂੰਦੀ ਜਿਹੜੀ ਉਹ ਬਣ ਕੇ ਤਿਆਰ ਹੋ ਰਹੀ ਹੈ। ਅਤੇ ਆਪਣੇ ਜਿਹੜੀ ਚਾਸ਼ਨੀ ਆ ਇਹ ਆਪਾਂ ਨੂੰ ਗਰਮ ਚਾਹੀਦੀ ਆ। ਸਾਰੀ ਬੂੰਦੀ ਆਪਾਂ ਚਾਸ਼ਨੀ ਦੇ ਵਿੱਚ ਜਿਹੜੀ ਉਹ ਆਪਾਂ ਪਾ ਦਿੱਤੀ ਸੀ ਅਤੇ ਤਾਂ ਕਿ ਜਿਹੜੀ ਚਾਸ਼ਨੀ ਦੇ ਵਿੱਚ ਬੂੰਦੀ ਪਾਈ ਉਹ ਚੰਗੀ ਤਰ੍ਹਾਂ ਸੁੱਕ ਸਕੇ ਚਾਸ਼ਨੀ। ਅਤੇ ਹੁਣ ਆਪਣੇ ਲੱਡੂ ਬਣ ਕੇ ਹੋਣ ਲੱਗ ਗਏ ਤਿਆਰ। ਅਤੇ ਇਸ ਤਰ੍ਹਾਂ ਦੇ ਆਪਾਂ ਲੱਡੂ ਆ ਜਿਹੜੇ ਉਹ ਬਣ ਕੇ ਹੋ ਜਾਣਗੇ ਤਿਆਰ, ਕਿਉਂਕਿ ਲੱਡੂ ਇਸ ਦੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਆਪਾਂ ਸਾਰੇ ਲੱਡੂ ਇਸ ਤਰ੍ਹਾਂ ਹੀ ਬਣਾ ਲੈਣੇ ਨੇ, ਬੂੰਦੀ ਵਾਲੇ ਲੱਡੂ। ਸਾਰੇ ਲੱਡੂ ਆਪਾਂ ਜੀ ਵੱਟ ਕੇ ਰੱਖ ਲਏ ਸੀ ਪਲੇਟ ਦੇ ਵਿੱਚ ਅਤੇ ਲੱਡੂ ਬਣ ਕੇ ਹੋ ਗਏ ਤਿਆਰ ਆਪਣੇ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਰੈਸਪੀ ਦੇ ਵਿੱਚ। ਧੰਨਵਾਦ ਜੀ।